ਛੇ ਜਨਵਰੀ ਨੂੰ ਨਿਊਯਾਰਕ ਦੀ ਬਰੁਕਲਿਨ ਮੈਟਰੋਪੋਲੀਟਨ ਜਿਹੜੀ ਕੋਰਟ ਹੈ, ਫੈਡਰਲ ਕੋਰਟ ਹੈ, ਉਸ ਦੇ ਵਿੱਚ ਇੰਡਾਈਟਮੈਂਟ ਹੋਈ ਆ ਇੱਕ ਭਾਵੇਸ਼ ਲਾਠੀਆ ਨਾਮ ਦੇ ਬੰਦੇ ਦੀ, ਗੁਜਰਾਤੀ ਹੈ। ਤੇ ਉਹ ਅ, ਨਾ ਤਾਂ transnationalrepression ਚ ਹੋਈ ਆ, ਨਾ ਕੋਈ ਹੋਰ ਛੋਟਾ ਮੋਟਾ ਅਪਰਾਧ ਆ। ਉਹ ਅਪਰਾਧ ਇਹੋ ਜਿਹਾ ਅਪਰਾਧ ਆ ਜਿਸ ਅ, ਚੀਜ਼ ਦੇ ਨਾਲ ਅੱਸੀ ਹਜ਼ਾਰ ਅਮਰੀਕੀ ਲੋਕ ਹਰ ਸਾਲ ਮਰਦੇ ਨੇ ਜਾਂ ਕਤਲ ਕੀਤੇ ਜਾਂਦੇ ਨੇ। ਅਸੀਂ ਕਹਾਂਗੇ ਕਤਲ ਕੀਤੇ ਜਾਂਦੇ ਨੇ, ਇਸ ਕਰਕੇ ਕਹਾਂਗੇ ਕਤਲ ਕੀਤੇ ਜਾਂਦੇ ਨੇ ਕਿ ਸਾਡੇ ਪੰਜਾਬ ਦੇ ਵਿੱਚ ਵੀ ਨੌਜਵਾਨਾਂ ਨੂੰ ਨਿਸ਼ਾਨਾ ਬਣਾ ਕੇ ਉਸ ਤਰੀਕੇ ਨਾਲ ਕਤਲ ਕੀਤਾ ਜਾਂਦਾ ਪਿਛਲੇ ਵੀਹ ਸਾਲਾਂ ਤੋਂ ਲਗਾਤਾਰ। ਉਸ ਦੇ ਵਿੱਚ ਅਡਾਨੀ ਦੀ ਬੰਦਰਗਾਹ ਕਾਂਡਲਾ ਤੋਂ, ਜਿਹੜੀ ਅਡਾਨੀ ਦੀ ਅ, ਦੇ ਨਾਮ ਕੀਤੀ ਹੋਈ ਆ ਹੁਣ ਇੰਡੀਅਨ ਸਟੇਟ ਨੇ, ਉਸ ਬੰਦਰਗਾਹ ਤੋਂ ਇੱਕ ਕੰਟੇਨਰ ਜਿਹੜਾ ਹੈ ਉਸ ਦੇ ਵਿੱਚ ਸੌ ਕੁਇੰਟਲ ਤੋਂ ਵੱਧ ਜਿਹੜਾ ਨਸ਼ਾ ਪਾਊਡਰ ਹੈ, ਚਿੱਟਾ ਜਿਸ ਨੂੰ ਕਿਹਾ ਜਾਂਦਾ, ਹੈਰੋਇਨ ਵੀ ਕਿਹਾ ਜਾਂਦਾ, ਉਹ ਨਸ਼ਾ ਬਰਾਮਦ ਹੁੰਦਾ ਫੜਿਆ ਗਿਆ। ਤੇ ਉਸ ਨਸ਼ੇ ਨੂੰ ਜਦੋਂ ਬੰਦਰਗਾਹ ਹੀ ਅਡਾਨੀ ਦੀ ਹੈ ਤੇ ਸਟੇਟ ਨੇ ਉਸ ਨੂੰ ਦਿੱਤੀ ਹੈ ਤੇ ਸਟੇਟ ਦੇ ਵਿੱਚ ਜਿਹੜੀ ਸਰਕਾਰ ਆ ਉਹ ਵੀ ਅਡਾਨੀ ਦੇ, ਫਿਰ ਉਸ ਨੂੰ ਫੜਨ ਦੀ, ਉਸ ਨੂੰ ਰਿਕਵਰ ਕਰਨ ਦੀ ਕਿਉਂ ਲੋੜ ਪਈ? ਅਸੀਂ ਸ਼ੱਕ ਤਾਂ ਉਸ ਵੇਲੇ ਵੀ ਪ੍ਰਗਟ ਕੀਤਾ ਸੀ ਜਦੋਂ ਇਹ ਘਟਨਾ ਹੋਈ ਸੀ, ਪਰ ਅ, ਅੰਦਰ ਖਾਤੇ ਕਿਤੇ ਨਾ ਕਿਤੇ ਤੌਖਲੇ ਪ੍ਰਗਟ ਕੀਤੇ ਜਾਂਦੇ ਨੇ, ਜਾਂ ਜਿਹੜਾ ਸਾਡਾ ਜੀਵਨ ਆ ਜਾਂ ਜਿਸ ਤਰੀਕੇ ਨਾਲ ਅਸੀਂ ਐਕਟਿਵਿਸਟ ਰਹੇ ਆ ਉਹਦੇ ਤੋਂ ਤੱਤਸਾਰ ਕੱਢ ਕੇ ਜਾਂ ਵਕੀਲਾਂ ਦੇ ਨਾਲ ਜਾਂ ਗੱਲਬਾਤ ਕਰਕੇ ਜਾਂ ਕੁਝ ਅਪਰਾਧੀ ਕਿਸਮ ਦੇ ਲੋਕ ਜਦੋਂ ਜੇਲ੍ਹਾਂ 'ਚ ਇਕੱਠੇ ਰਹਿੰਦੇ ਨੇ ਤਾਂ ਉਹਨਾਂ ਤੋਂ ਇਹ ਪਤਾ ਲੱਗਦਾ, ਜਾਂ ਕੁਝ ਜਿਹੜੇ ਨਾਰਕੋਟਿਕ ਡਰੱਗ ਜਿਹੜਾ ਉਹਨਾਂ ਦਾ ਡਿਪਾਰਟਮੈਂਟ ਆ ਇੰਡੀਆ ਦਾ, ਉਹਨਾਂ ਦੇ ਕੁਝ ਅਫਸਰਾਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤਾਂ ਉਹ ਦੱਸਦੇ ਨੇ ਕਿ ਜਿਹੜਾ ਨਸ਼ਾ ਫੜਿਆ ਜਾਂਦਾ ਕਿਤੇ ਵੀ ਪੁਲਿਸ ਵੱਲੋਂ ਜਾਂ ਕਿਸੇ ਵੀ ਅ, ਏਜੰਸੀ ਵੱਲੋਂ, ਉਹਦੀ ਮਾਤਰਾ ਜਿਹੜੀ ਹੁੰਦੀ ਆ ਉਹ ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਹੁੰਦੀ ਹੈ। ਸੋ ਬਾਕੀ ਨਸ਼ਾ ਜਿਹੜਾ ਹੁੰਦਾ ਉਹ ਮਾਰਕੀਟ 'ਚ ਹੁੰਦਾ। ਜੇ ਸੌ ਕੁਇੰਟਲ ਤੋਂ ਵੱਧ ਜਿਹੜਾ ਹੈਰੋਇਨ ਦਾ ਪਾਊਡਰ ਹੈ ਕਾਂਡਲਾ ਦੀ ਅਡਾਨੀ ਦੀ ਬੰਦਰਗਾਹ ਤੋਂ ਬਰਾਮਦ ਕੀਤਾ ਦਿਖਾਇਆ ਗਿਆ, ਤਾਂ ਉਸ ਦੀ ਜਿਹੜੀ ਅਸਲੀ ਜਿਹੜੀ ਖੇਪ ਸੀ, ਜਿਹੜੀ ਮਾਰਕੀਟ 'ਚ ਚਲੀ ਗਈ, ਮਾਰਕੀਟ 'ਚ ਵੇਚ ਦਿੱਤੀ ਗਈ ਜਾਂ ਘਰਾਂ ਦੇ ਘਰ ਤਬਾਹ ਕਰ ਦਿੱਤੇ ਗਏ, ਉਸ ਦੀ ਮਿਕਦਾਰ ਕਿੰਨੀ ਹੋਏਗੀ, ਇਸ ਗੱਲ ਦਾ ਸਿਰਫ ਤੁਸੀਂ ਅੰਦਾਜ਼ਾ ਹੀ ਲਾ ਸਕਦੇ ਹੋ।